ਹਾਂਜੀ ਪ੍ਰਧਾਨ ਜੀ, ਜੋ ਅੱਜ ਇੱਥੇ ਦੀ ਮੀਟਿੰਗ ਰੱਖੀ ਗਈ, ਇਹਦੇ ਬਾਰੇ ਦੱਸ ਦਿਓ ਜੀ।
ਇਸ ਤਰ੍ਹਾਂ ਜੀ, ਪੰਜਾਬ ਸਟੇਟ ਕਰਮਚਾਰੀ ਦਲ ਦੀ ਜੋ ਜਥੇਬੰਦੀ ਹੈ, ਪੰਜਾਬ ਦੇ ਸਰਕਾਰੀ ਅਤੇ ਅਰਧ ਸਰਕਾਰੀ ਮੁਲਾਜ਼ਮਾਂ ਦੀ ਜਥੇਬੰਦੀ ਹੈ। ਅੱਜ ਅਸੀਂ ਜਿਹੜਾ ਹੈਗਾ, ਸਾਡੀ ਜੋ ਜਥੇਬੰਦੀ ਹੈ, ਇਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਿੱਚ ਵੀ ਕੰਮ ਕਰਦੀ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਜਿਹੜਾ ਪ੍ਰਧਾਨ ਨੇ ਸਾਡੇ ਕੋਮਲ ਜੀ, ਉਹ ਸਾਡੇ ਪ੍ਰਧਾਨ ਨੇ, ਠੀਕ ਹੈ ਜੀ। ਤੇ ਉਹ ਜਿਹੜਾ ਹੈਗਾ ਉਹ ਇੱਥੇ ਬਤੌਰ ਪ੍ਰਧਾਨ ਦੇ ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ। ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਇਹ ਇੱਕ ਪੰਜਾਬ ਦਾ ਇੱਕ ਅਹਿਮ ਬੋਰਡ ਹੈ। ਇਸ ਬੋਰਡ ਦੇ ਨੇ ਪ੍ਰਦੂਸ਼ਣ ਨੂੰ ਰੋਕਵਾਉਣਾ। ਜਿਹੜੀਆਂ ਪੰਜਾਬ ਵਿੱਚ ਜਿੰਨੀਆਂ ਇੰਡਸਟਰੀਜ਼ ਨੇ, ਪੰਜਾਬ ਵਿੱਚ ਜਿੱਥੇ ਕਿਤੇ ਪ੍ਰਦੂਸ਼ਣ ਦਾ ਜਿਹੜਾ ਜ਼ਿਆਦਾ ਫੈਲਾਅ ਹੁੰਦਾ, ਉਹ ਇਹ ਪ੍ਰਦੂਸ਼ਣ ਕੰਟਰੋਲ ਬੋਰਡ ਉਹਨੂੰ ਜਾ ਕੇ ਕੰਟਰੋਲ ਕਰਾਉਂਦਾ ਹੈ ਔਰ ਜਿਹੜਾ ਇਹਨਾਂ ਦਾ ਉੱਪਰ ਹੱਥ ਹੈ, ਇਸ ਗੱਲ ਕਰਕੇ ਇਹ ਇੱਕ ਅਹਿਮੀਅਤ ਬੋਰਡ ਹੈ। ਬਹੁਤ ਵੱਡਾ ਇਹਦਾ ਕਾਰਜ ਹੈ, ਇਹਦੀ ਬਹੁਤ ਵੱਡੀ ਜ਼ਿੰਮੇਵਾਰੀ। ਇਹਦੇ ਵਿੱਚ ਜਿਹੜੇ ਕਰਮਚਾਰੀ ਸਾਡੇ ਕੰਮ ਕਰਦੇ ਨੇ, ਉਹਨਾਂ ਵਿੱਚੋਂ ਜਿਹੜੇ ਕੁਝ ਕਰਮਚਾਰੀ ਸਾਡੇ ਜਿਹੜੇ ਨੇ ਉਹ ਰਿਟਾਇਰ ਹੋਏ। ਉਹਨਾਂ ਰਿਟਾਇਰ ਹੋਏ ਕਰਮਚਾਰੀਆਂ ਨੂੰ ਜਿਹੜਾ ਹੈਗਾ ਗੁਰਸ਼ਰਨ ਗਿੱਲ ਜੀ ਨੇ, ਦੇਵਰਾਜ ਜੀ ਨੇ, ਬੁੱਧੀ ਸਿੰਘ ਜੀ ਨੇ, ਉਹਨਾਂ ਨੂੰ ਅੱਜ ਜਿਹੜਾ ਹੈ ਜਥੇਬੰਦੀ ਵੱਲੋਂ ਸਨਮਾਨਿਤ ਕੀਤਾ ਗਿਆ ਰਿਟਾਇਰਮੈਂਟ ਤੋਂ ਬਾਅਦ। ਇਹਨਾਂ ਨੇ ਕਿਸੇ ਨੇ ਆਪਣੇ 34 ਸਾਲ, ਕਿਸੇ ਨੇ 35 ਸਾਲ ਸਰਵਿਸ ਜਿਹੜੀ ਹੈ ਬੋਰਡ ਵਿੱਚ ਕੀਤੀ ਹੈ। ਬੜੀ ਵੱਡੀ ਸੇਵਾ ਕੀਤੀ ਇਹਨਾਂ ਨੇ ਔਰ ਜਿਹੜਾ ਪੰਜਾਬ ਜਿੱਥੇ ਬੋਰਡ ਦੇ ਨਾਲ ਨਾਲ ਇਹਨਾਂ ਨੇ ਪੰਜਾਬੀਆਂ ਦੀ, ਪੰਜਾਬੀਅਤ ਦੀ ਸੇਵਾ ਕੀਤੀ ਹੈ ਔਰ ਸਾਡੀ ਉਸ ਤੋਂ ਇਲਾਵਾ ਇਹਨਾਂ ਨੇ ਜਥੇਬੰਦੀ ਦੀ ਵੀ ਸੇਵਾ ਕੀਤੀ ਹੈ, ਕਿਉਂਕਿ ਮੁਲਾਜ਼ਮਤ ਦੇ ਕਾਜ ਜਿਹੜੇ ਹੈਗੇ ਨੇ ਉਹ ਕਈ ਵਾਰੀ ਅਜਿਹੇ ਹੋ ਜਾਂਦੇ ਨੇ ਕਿ ਇਹਨਾਂ ਦੋਸਤਾਂ ਦੇ ਸਹਿਯੋਗ ਤੋਂ ਬਿਨਾਂ ਜਿਹੜੇ ਕਾਰਜ ਨੇ ਉਹ ਪੂਰੇ ਵੀ ਨਹੀਂ ਹੁੰਦੇ, ਕਿਉਂਕਿ ਇਹਨਾਂ ਕਰਮਚਾਰੀਆਂ ਨੂੰ, ਜਿਹੜੇ ਛੋਟੇ ਕਰਮਚਾਰੀ ਨੇ, ਬੋਰਡ ਵੱਲੋਂ ਬੜੇ ਲੰਬੇ ਸਮੇਂ ਤੋਂ ਕਦੇ ਪ੍ਰਮੋਸ਼ਨ ਦੀ ਤਰੱਕੀ ਦਾ ਰਾਹ ਨਹੀਂ ਸੀ ਮਿਲਦਾ। ਫੀਲਡ ਅਟੈਂਡੈਂਟ ਨੇ ਜਥੇਬੰਦੀ ਦੀ ਮਿਹਨਤ ਸਦਕਾ, ਜਥੇਬੰਦੀ ਦੇ ਸੰਘਰਸ਼ ਦਾ ਸਦਕਾ ਔਰ ਅਧਿਕਾਰੀਆਂ ਦੇ ਮਿਲਵਰਤਨ ਨਾਲ ਇਹਨਾਂ ਦੋਸਤਾਂ ਦੀ ਪ੍ਰਮੋਸ਼ਨ ਜਿਹੜੀਆਂ ਹੋ ਪਾ ਸਕੀਆਂ ਨੇ। ਔਰ ਜਿਨ੍ਹਾਂ ਵਿੱਚੋਂ ਕੁਝ ਦੋਸਤ ਅਜਿਹੇ ਵੀ ਸਨ ਕਿ ਜਿਵੇਂ ਕੁਝ ਸਵੀਪਰ ਸਨ, ਉਹਨਾਂ ਦੀਆਂ ਪੋਸਟਾਂ ਵੀ ਪਈਆਂ, ਉਹਨਾਂ ਪੋਸਟਾਂ ਦੇ ਅਗੇਂਸਟ, ਜਿਹੜੇ ਪੋਸਟਾਂ ਦੇ ਅਗੇਂਸਟ ਬੰਦੇ ਰੈਗੂਲਰ ਨਹੀਂ ਸੀ ਕੀਤੇ ਜਾ ਰਹੇ ਔਰ ਅਜਿਹੇ ਕੋਈ ਮਾਲੀ ਜਿਹੜੇ ਹੈਗੇ, ਉਹਨਾਂ ਦੀ 4-4 ਸਾਲ ਦੀ ਤਨਖਾਹ ਵੀ ਨਹੀਂ ਸੀ ਦਿੱਤੀ ਜਾ ਰਹੀ। ਇਹ ਜਿਹੜਾ ਹੈਗਾ ਸਾਰਾ ਕਾਰਜ ਹੈ, ਜਥੇਬੰਦੀ ਨੇ ਬਹੁਤ ਮਿਹਨਤ ਨਾਲ ਬੜੀ ਉਹਦੇ ਨਾਲ ਕਰਵਾਇਆ ਔਰ ਬਹੁਤ ਸਾਰੇ ਲੋਕਾਂ ਨੂੰ ਸਹੂਲਤਾਂ ਜਿਹੜੀਆਂ ਪ੍ਰਦਾਨ ਹੋਈਆਂ ਨੇ। ਔਰ ਜਿਹੜੇ ਕੰਮ ਰਹਿੰਦੇ ਨੇ ਇਹਨਾਂ ਦੋਸਤਾਂ ਦੇ, ਮੁਲਾਜ਼ਮਾਂ ਦੇ ਬੋਰਡ ਵਿੱਚ ਕੰਮ ਰਹਿੰਦੇ ਨੇ, ਉਹ ਬੋਰਡ ਵਿੱਚ ਕੰਮਾਂ ਦੀ ਪੂਰਤੀ ਕਰਾਉਣ ਵਾਸਤੇ ਵੀ ਪੂਰਾ ਅਸੀਂ ਯਤਨ ਕਰਾਂਗੇ ਕਿ ਉਹ ਕੰਮਾਂ ਦੀ ਪੂਰਤੀ ਹੋਵੇ। ਔਰ ਜਿਹੜੇ ਬਾਕੀ ਦੇ ਸਰਕਾਰ ਕੋਲੇ ਕੰਮ ਰਹਿੰਦੇ, ਅਸੀਂ ਉਹਨਾਂ ਸਰਕਾਰ ਕੋਲੇ ਕੰਮਾਂ ਵਾਸਤੇ ਵੀ ਅਸੀਂ ਯਤਨ ਕਰ ਰਹੇ ਹਾਂ ਕਿ ਸਰਕਾਰ ਜਿਹੜੀ ਹੈਗੀ ਹੈ, ਪੰਜਾਬ ਦੀ ਸਰਕਾਰ ਹੁਣ ਵਿਹਲੀ ਹੋ ਗਈ। ਦਿੱਲੀ ਵਿੱਚ ਇਲੈਕਸ਼ਨ ਸੀ, ਦਿੱਲੀ ਦੀ ਇਲੈਕਸ਼ਨ ਕਰਕੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਪੰਜਾਬ ਦੇ ਮੰਤਰੀ ਸਾਹਿਬਾਨ ਉੱਥੇ ਬੈਠੇ ਸੀ। ਹੁਣ ਉਹ ਅੱਜ ਵੋਟਾਂ ਪੈ ਗਈਆਂ ਔਰ ਅੱਜ ਉਹ ਵਾਪਸ ਆ ਗਏ ਔਰ ਵਾਪਸ ਆਉਣ ਤੋਂ ਬਾਅਦ ਅਸੀਂ ਜਿਹੜਾ ਉਹਨਾਂ ਨੂੰ ਮਿਲਾਂਗੇ। ਮਿਲਣ ਤੋਂ ਬਾਅਦ ਉਹਨੂੰ ਕਹਾਂਗੇ ਕਿ ਜੋ ਪੰਜਾਬ ਦੇ ਮੁਲਾਜ਼ਮਾਂ ਦੀਆਂ ਸਾਂਝੀਆਂ ਮੰਗਾਂ ਰਹਿੰਦੀਆਂ ਨੇ, ਉਹਨਾਂ ਦੀ ਪੂਰਤੀ ਕੀਤੀ ਜਾਵੇ, ਡੀਏ ਦੀਆਂ ਕਿਸ਼ਤਾਂ ਦਾ ਏਰੀਅਰ ਬਣਦਾ ਉਹ ਦੇ ਦਿੱਤਾ ਜਾਵੇ। ਪਰੰਤੂ ਇਹ ਜਿਹੜੇ ਸਿਸਟਮ ਨੇ, ਸਰਕਾਰ ਨੂੰ ਅਸੀਂ ਕਈ ਵਾਰ ਅੱਗੇ ਵੀ ਕਿਹਾ ਕਿ ਤੁਸੀਂ ਜਿਹੜੇ ਕੰਮ ਨੇ ਉਹਨਾਂ ਦੀ ਪੂਰਤੀ ਕਰੋ। ਸਰਕਾਰ ਜਿਹੜੀ ਹੈ ਜਾਣਬੁੱਝ ਕੇ ਮੀਟਿੰਗਾਂ ਦੇ ਦਿੰਦੀ ਹੈ, ਮੀਟਿੰਗਾਂ ਦੇ ਕੇ ਕੈਂਸਲ ਕਰਵਾ ਦਿੰਦੀ ਹੈ। ਸੋ ਉਹ ਹੁਣ ਅਸੀਂ ਇਹ ਕੋਸ਼ਿਸ਼ ਕਰਕੇ ਕਰਾਂਗੇ ਕਿ ਜਿਹੜੀ ਉਹ ਮੀਟਿੰਗ ਹੋਵੇ ਔਰ ਮੀਟਿੰਗ ਤੋਂ ਬਾਅਦ ਜੋ ਮੁਲਾਜ਼ਮਾਂ ਦੇ ਮਸਲੇ, ਡੀਏ ਦੀ ਕਿਸ਼ਤ ਤੋਂ ਇਲਾਵਾ ਜਿਹੜਾ ਕੋਈ ਹੋਰ ਮਸਲੇ ਵੀ ਹੋਣਗੇ ਨੇ, ਉਹ ਮਸਲੇ ਜਿਹੜੇ ਨੇ ਉਹਨਾਂ ਦੀ ਪੂਰਤੀ। ਉਹ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਪੂਰੀ ਐਪਲੀਕੇਬਲ ਨਹੀਂ ਹੋ ਪਾ ਸਕੀ। ਉਹ ਜਿਹੜੀ ਅਨੋਮਲੀ ਕਮੇਟੀ ਦਾ ਗਠਨ ਵੀ ਕਰਾ ਦਿੱਤਾ। ਕ੍ਰਿਸ਼ਨ ਕੁਮਾਰ ਜੀ ਜਿਹੜੇ ਪ੍ਰਮੁੱਖ ਸਕੱਤਰ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ, ਉਹ ਅਨੋਮਲੀ ਕਮੇਟੀ ਦੇ ਚੇਅਰਮੈਨ ਲਾ ਦਿੱਤੇ ਨੇ। ਅਸੀਂ ਉਹਨਾਂ ਨੂੰ ਵੀ ਜਿਹੜਾ ਡਿਮਾਂਡ ਚਾਰਟਰ ਭੇਜਿਆ ਟੈਕਨੀਕਲ ਦੇ ਕਰਮਚਾਰੀਆਂ ਦੀ ਮੰਗਾਂ ਦਾ ਜਿਹੜਾ ਟੁੱਟਦੀਆਂ ਰਹਿੰਦੀਆਂ ਨੇ, ਔਰ ਜਿਹੜੇ ਹੋਰ ਮੰਗਾਂ ਨੇ ਉਹਨਾਂ ਮੰਗਾਂ ਲਈ ਵੀ ਅਸੀਂ ਜਿਹੜੇ ਕੋਈ ਗ੍ਰੇਡਾਂ ਦੀ ਬਣਤਰ ਸਾਡੀ ਪੈਰਿਟੀ ਟੁੱਟ ਗਈ, ਉਹ ਪੈਰਿਟੀ ਵਾਸਤੇ ਵੀ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਲਿਖ ਕੇ ਭੇਜਿਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਅਨੋਮਲੀ ਕਮੇਟੀ ਦੇ ਚੇਅਰਮੈਨ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਵੇ ਔਰ ਸਰਕਾਰ ਤੋਂ ਅਗਲੀ ਗੱਲ ਵੀ ਕਰਾਂਗੇ ਕਿ ਜੇ ਸਰਕਾਰ, ਹਿੰਦੁਸਤਾਨ ਦੀ ਸਰਕਾਰ ਨੇ ਅਗਲਾ ਪੇ ਕਮਿਸ਼ਨ ਜਿਹੜਾ ਗਠਨ ਕਰ ਦਿੱਤਾ, ਤਾਂ ਪੰਜਾਬ ਦੀ ਸਰਕਾਰ ਵੀ ਉਸ ਲਈ ਜਿਹੜਾ ਆਪਣਾ ਪੇ ਕਮਿਸ਼ਨ ਬਿਠਾਉਣ ਦੀ ਗੱਲ ਕਰੇ। ਔਰ ਇਹ ਸਾਰੀਆਂ ਗੱਲਾਂ ਜਿਹੜੇ ਬੰਦੇ ਦਿਹਾੜੀਦਾਰ ਬੰਦੇ ਨੇ, ਜਿਹੜੇ ਠੇਕੇਦਾਰੀ ਪ੍ਰਣਾਲੀ ਰਾਹੀਂ ਬੰਦੇ ਕੰਮ ਕਰਦੇ ਨੇ, ਉਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰਾਉਣ ਲਈ ਸਾਡਾ ਜਿਹੜਾ ਪੂਰਾ ਅਸੀਂ ਪਿਛਲੀ ਵਾਰ ਵੀ ਮੀਟਿੰਗ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਕਹਿ ਕੇ ਆਏ ਸੀ। ਹੁਣ ਫੇਰ ਜਿਹੜੀ ਅਗਲੀ ਮੀਟਿੰਗ ਹੋਏਗੀ ਉਹ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਸੇਵਾਵਾਂ ਨੂੰ ਰੈਗੂਲਰ ਕਰਵਾਇਆ ਜਾਵੇ। ਔਰ ਜਿਹੜਾ ਘੱਟੋ ਘੱਟ ਉਜਰਤ ਵਿੱਚ ਜਿਹੜਾ ਵਾਧਾ ਹੈ ਉਹ ਸਰਕਾਰ ਨਹੀਂ ਕਰ ਰਹੀ, ਔਰ ਪਿਛਲੀ ਵਾਰੀ ਜੋ ਵਾਧਾ ਕੀਤਾ ਉਹ 63 ਰੁਪਏ ਦਾ ਵਾਧਾ ਕੀਤਾ। ਕਿੰਨੀ ਮਾੜੀ ਦੁੱਖ ਦੀ ਗੱਲ ਹੈ ਕਿ 63, ਅੱਜ ਮਹਿੰਗਾਈ ਦਾ ਯੁੱਗ ਹੈ, ਸਿਖਰਾਂ 'ਤੇ ਮਹਿੰਗਾਈ ਛੂਹ ਰਹੀ ਹੈ, 63 ਰੁਪਏ ਮਹੀਨਾ ਇੱਕ ਹਾਸੋਹੀਣਾ ਜਿਹੜਾ ਹੈਗਾ ਨਾ ਸਰਕਾਰ ਨੇ ਫੈਸਲਾ ਕੀਤਾ, ਮੰਦਭਾਗਾ ਫੈਸਲਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਦਿਹਾੜੀ ਵਿੱਚ ਵੀ ਵਾਧਾ ਹੋਵੇ ਔਰ ਜਿਹੜਾ ਹੈਗਾ ਲੋਕਾਂ ਨੂੰ ਰਾਹਤ ਮਿਲ ਸਕੇ। ਲੋਕਾਂ ਦੀਆਂ ਬਹੁਤ ਸਾਰੀਆਂ ਇੱਛਾਵਾਂ ਨੇ, ਲੋਕਾਂ ਦੀਆਂ ਬਹੁਤ ਸਾਰੀਆਂ ਲਾਇਬਿਲਟੀਜ਼ ਨੇ, ਉਹ ਪੂਰੀਆਂ ਹੋਣਗੀਆਂ ਤਾਂ ਹੀ ਹੋਣਗੀਆਂ ਪੂਰੀਆਂ। ਔਰ ਸਰਕਾਰ ਜਿਹੜੀ ਹੈ, ਮੈਂ ਸਮਝਦਾ ਕਿ ਮੁਲਾਜ਼ਮਤ ਪ੍ਰਤੀ ਬਹੁਤ ਘੱਟ ਧਿਆਨ ਦੇ ਰਹੀ ਸਰਕਾਰ, ਜਦ ਕਿ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਅਸੀਂ ਵੀ ਪੰਜਾਬ ਵਿੱਚ ਇੱਕ ਧਿਰ ਹਾਂ। ਜੇ ਬਾਕੀ ਦੀਆਂ ਜਥੇਬੰਦੀਆਂ ਜਿਹੜੀਆਂ ਨੇ, ਮਜ਼ਦੂਰ ਵਰਗ ਦੀਆਂ ਜਥੇਬੰਦੀਆਂ ਨੇ, ਕਿਸਾਨ ਵਰਗ ਦੀਆਂ ਜਥੇਬੰਦੀਆਂ ਨੇ, ਕੋਈ ਹੋਰ ਜਥੇਬੰਦੀਆਂ ਜਿਹੜੀਆਂ ਉਹ ਕੰਮ ਕਰਦੀਆਂ ਨੇ, ਉਹਨਾਂ ਦੇ ਕੰਮਾਂ ਨੂੰ ਪਹਿਲ ਦਿੰਦੇ ਨੇ, ਉਹ ਸਾਡੇ ਜਿਹੜੇ ਕੰਮ ਨੇ ਉਹਨਾਂ ਨੂੰ ਲਮਕਾਉਂਦੇ ਨੇ ਔਰ ਲਮਕਾ ਕੇ ਸਾਡੇ ਨਾਲ ਸ਼ੋਸ਼ਣ ਵੀ ਕਰਦੇ ਨੇ ਸਰਕਾਰ ਵਾਲੇ। ਔਰ ਸਾਡੇ ਤੋਂ ਤਾਂ ਇੱਕੋ ਤਲਵਾਰ ਲਟਕਾ ਦਿੰਦੇ ਕਿ ਤੁਹਾਡੀ ਟ੍ਰਾਂਸਫਰ ਕਰਾ ਦਿੱਤੀ ਜਾਏਗੀ, ਤੁਹਾਨੂੰ ਜਿਹੜਾ ਹੈਗਾ ਸਸਪੈਂਡ ਕਰਵਾ ਦਿੱਤਾ ਜਾਏਗਾ। ਇਹ ਸਾਰਾ ਸਿਸਟਮ ਇਸੇ ਗੱਲ ਕਰਕੇ ਹੈ ਕਿ ਸਰਕਾਰ ਜਿਹੜੀ ਹੈਗੀ ਹੈ ਜਿੰਨਾ ਚਿਰ ਤੱਕ ਪੂਰਨ ਤੌਰ 'ਤੇ ਜਿਹੜਾ ਇਹ ਨਹੀਂ ਸਮਝਦੀ ਕਿ ਜੇ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਉਹ ਸਰਕਾਰ ਦੀਆਂ ਪਾਲਿਸੀਆਂ ਮੁਲਾਜ਼ਮਾਂ ਨੇ ਹੀ ਪਿੰਡ ਪੱਧਰ ਤੱਕ ਲੈ ਕੇ ਜਾਣੀਆਂ ਨੇ, ਕੋਈ ਹੋਰ ਨਹੀਂ ਕਿਸੇ ਨੇ ਲੈ ਕੇ ਜਾਣੀਆਂ। ਜੋ ਵੀ ਸਰਕਾਰ ਪਾਲਿਸੀ ਬਣਾਉਂਦੀ ਹੈ, ਮੁਲਾਜ਼ਮਤ ਨੇ ਹੀ ਪਿੰਡ ਪੱਧਰ ਤੱਕ ਲਿਜਾ ਕੇ ਉਹਨਾਂ ਪਾਲਿਸੀ ਨੂੰ ਐਪਲੀਕੇਬਲ ਕਰਵਾਉਣਾ। ਸੋ ਸਾਡੀ ਤਾਂ ਪੰਜਾਬ ਦੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਜੋ ਮੁਲਾਜ਼ਮਾਂ ਦੀਆਂ ਮੰਗਾਂ ਹੈਗੀਆਂ ਨੇ ਉਹਨਾਂ ਦੀ ਸਰਕਾਰ ਪੂਰਤੀ ਕਰੇ ਔਰ ਜਿਹੜਾ ਸਾਨੂੰ ਜਿਹੜਾ ਤੁਰੰਤ ਮੀਟਿੰਗ ਦਿੱਤੀ ਜਾਵੇ, ਮੀਟਿੰਗ ਦੇ ਕੇ ਜਿਹੜਾ ਹੈਗਾ ਜੋ ਸਾਡੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਇਆ ਜਾਵੇ।
ਸਾਡੇ ਰਿਟਾਇਰ ਹੋਏ ਹਨ, ਅਸੀਂ ਇਕੱਠੇ ਹੀ ਸਰਵਿਸ 'ਚ ਲੱਗੇ ਸੀ ਔਰ ਉਹਦੇ ਵਿੱਚੋਂ ਸਾਡੇ ਦੋ ਤਿੰਨ ਸਾਥੀ ਰਿਟਾਇਰ ਹੋਏ ਸਾਡੇ ਵਿੱਚੋਂ। ਅਸੀਂ ਇੱਕ ਵਿਦਾਈ ਪਾਰਟੀ ਕਰੀ ਉਹਨਾਂ ਦੀ। ਅੱਗੇ ਅਸੀਂ ਥੋੜ੍ਹਾ ਬਹੁਤ ਜਿਹੜੀ ਸਾਡੀ ਮੰਗ ਰਹਿੰਦੀ ਹੈ, ਉਹ ਮੰਗ ਅਸੀਂ ਸੂਬੇ ਦੇ ਪ੍ਰਧਾਨ ਦੇ ਅੱਗੇ ਰੱਖੀ ਹੋਈ ਆਪਣੀ।
ਬਾਕੀ ਸਾਰੇ ਸਾਥੀ ਪਬਲਿਕ ਹੈਲਥ ਦੇ ਵਿੱਚੋਂ ਵੀ ਆਏ, ਹੋਰ ਵੀ ਜੰਗਲਾਤ ਡਿਪਾਰਟਮੈਂਟ ਚੋਂ ਵੀ ਆਏ ਲੀਡਰ ਸਾਹਿਬਾਨ ਸਾਡੀ। ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਜੋ ਸਾਡੇ ਛੋਟੇ ਜਿਹੇ ਸੱਦੇ 'ਚ ਇੱਕ ਆਪਣੇ ਸਮੇਂ ਕੱਢ ਕੇ ਸਾਡੇ ਕੋਲ ਆਏ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਜਿਹੜੇ ਵੀਰ ਸਾਡੇ ਵਿੱਚੋਂ ਰਿਟਾਇਰ ਹੋਏ ਹੈ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਨਵੀਂ ਸ਼ੁਰੂਆਤ ਉਹਨਾਂ ਦੀ ਅੱਛੀ ਹੋਏ। ਧੰਨਵਾਦ ਸਾਰੇ ਸਾਥੀਆਂ ਦਾ ਜੀ।